ਐਸੀ ਲੀਡਰ ਕੋਈ ਇੱਥੇ ਅ, ਕਿਸੇ ਕੋਲ ਅਪੀਲ ਕੀਤੀ ਤੁਸੀਂ ਕਿ ਹਾਂ ਭਾਈ ਸਾਡੀ ਹੈਲਪ ਕਰ ਦਿਓ?
ਹਾਂਜੀ, ਕੀਤੀ ਹੈ ਜੀ।
ਹੂੰ
ਮੈਡਮ ਅਨਮੋਲ ਗਗਨ ਮਾਨ, ਉਹਨਾਂ ਨੇ ਵੀ, ਉਹਨਾਂ ਨੇ ਤਾਂ ਖੈਰ ਹੈਲਪ ਵੀ ਕੀਤੀ ਹੈ ਜੀ। ਇੱਥੇ ਵੀ ਸੋਹਣਾ ਫੰਡ ਦੇ ਕੇ ਗਏ ਤਿੰਨ ਚਾਰ ਲੱਖ ਰੁਪਏ ਦਾ ਜੀ।
ਹੂੰ ਹੂੰ
ਉਹ ਉਹਨਾਂ ਨੇ ਉਹਨਾਂ ਦੀ ਬਦੌਲਤ ਹੀ ਇੱਥੇ ਥੋੜ੍ਹਾ ਬਹੁਤਾ ਚੱਲਿਆ ਜੀ ਕੰਮ।
ਅੱਛਾ ਜੀ। ਹੂੰ
ਅਸੀਂ ਤਾਂ ਉਹਨਾਂ ਕੋਲ ਅੱਗੇ ਸਾਨੂੰ ਵੀ ਫਰਿਆਦ ਲੈ ਕੇ ਜਾਂ ਜਾਂਦੇ ਰਹਿੰਦੇ ਹਾਂ ਜੀ ਕਿ ਸਾਡਾ ਇੱਥੇ ਕੰਮ ਕਰਵਾਇਆ ਜਾਵੇ।
ਹੂੰ
ਅਸ- ਫਿਰ ਬਾਕੀ ਜੀ ਇਹਨਾਂ ਤੋਂ ਉਹ ਵੈਟਰਨਰੀ ਡਾਕਟਰ ਚਾਹੁੰਦੇ ਹਾਂ ਜੀ ਇੱਕ ਵਾਰ, ਜੋ ਜੋ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਜ਼ਖਮੀ ਅ, ਗਾਇਆਂ ਆ ਜਾਂਦੀਆਂ ਜੀ, ਉਹ ਪ੍ਰਾਈਵੇਟ ਡਾਕਟਰ ਦਾ ਇੰਨਾ ਖਰਚਾ ਚੱਕ ਵੀ ਨਹੀਂ ਹੁੰਦਾ ਜੀ।
ਹਾਂ, ਜ਼ਰੂਰੀ ਹੈ ਬਿਲਕੁਲ। ਹੂੰ
ਕਿ ਸ- ਸ- ਅ, ਸਰਕਾਰ ਵੱਲੋਂ ਥੋੜ੍ਹੀ ਸਹੂਲਤ ਹੋ ਜਾਏਗੀ ਇੱਕ, ਬਾਕੀ ਹੋਰ ਪਿੰਡ ਨੂੰ ਵੀ ਸਹੂਲਤ ਹੋ ਜਾਏਗੀ ਜੀ।
ਹਾਂ, ਪਰ ਲੋਕ ਚਾਹਣ ਤਾਂ ਜਿਸ ਤਰ੍ਹਾਂ ਤੁਹਾਡਾ ਇਲਾਕਾ ਹੈ, ਪੰਜ ਪਿੰਡ ਦਾ ਤੁਹਾਡੇ ਵੈਸੇ ਜੈਂਤੀ ਮਾਜੀ ਗੁੜਾ ਕਸੌਲੀ ਬਘਿੰਡੀ ਕਰਾਉਂਦੇ ਵਾਲਾ ਹੈਗਾ, ਨਾਲ ਸਿਉਂਕ ਪੜਛ ਤੇ ਹੋਰ ਵੀ ਨਿਊ ਚੰਡੀਗੜ੍ਹ ਬਸ ਗਿਆ ਨਜ਼ਦੀਕ ਬਿਲਕੁਲ।
ਹਾਂਜੀ। ਹਾਂਜੀ। ਹਾਂਜੀ।
ਮੇਰੇ ਖਿਆਲ ਤੁਹਾਡੀ ਉਹ ਗਊਸ਼ਾਲਾ ਪੈਂਦੀ ਹੈ ਜਿੱਥੇ ਕਿ ਜ਼ਿਆਦਾਤਰ ਜਿਹੜੇ ਲੋਕ ਨੇ ਇੱਥੇ ਆਣ ਕੇ ਚਾਰਾ ਜਾਂ ਕੋਈ ਹੋਰ ਸੇਵਾ ਕਰ ਸਕਦੇ ਨੇ।
ਹਾਂਜੀ, ਅਸੀਂ ਤਾਂ ਅਪੀਲ ਕਰਦੇ ਹਾਂ ਜੀ, ਪੂਰੇ ਇਲਾਕੇ ਨੂੰ ਵੀ ਕਰਦੇ ਹਾਂ ਜੀ, ਨਿਊ ਚੰਡੀਗੜ੍ਹ ਜਿੰਨੇ ਨੇੜੇ ਤੇੜੇ ਆਈਪੀਐਸ ਕਲੋਨੀ ਆ, ਮੁੱਲਾਂਪੁਰ, ਗਰੀਬਦਾਸ, ਸਭ ਨੂੰ ਅਪੀਲ ਇਹ ਕਰਦੇ ਹਾਂ ਕਿ ਇੱਥੇ ਵੀ ਆਓ, ਨਾਲੇ ਮਾਤਾ ਦੀ ਗਊ ਮਾਤਾ ਦੀ ਸੇਵਾ ਵੀ ਕਰੋ।
ਹੂੰ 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 ਹਾਂ, ਦੋ ਕੰਮ ਹੋ ਜਾਂਦੇ ਬਾਈ ਇੱਥੇ ਆਣ ਕੇ ਮੇਰੇ ਖਿਆਲ, ਇੱਕ ਤਾਂ ਜੈਂਤੀ ਮਾਤਾ ਦੇ ਦਰਸ਼ਨ ਹੋ ਗਏ, ਨੀਚੇ ਤੁਹਾਡੀ ਗਊਸ਼ਾਲਾ ਹਨਾ, ਦੋਨੇ ਚੀਜ਼ਾਂ ਹੋ ਗਈਆਂ।
ਹਾਂਜੀ। ਹਾਂਜੀ। ਹਾਂ ਹਾਂਜੀ। ਉਹੀ ਹੈ ਜੀ, ਉਹ ਜਿਵੇਂ ਕਹਿੰਦੇ ਆ ਨਾ, ਨਾਲੇ ਪੁੰਨ ਨਾਲੇ ਫਲੀਆਂ, ਉਹ ਵਾਲਾ ਕੰਮ ਹੋ ਜਾਂਦਾ ਹੈ ਜੀ।
ਹਾਂ ਹਾਂ
ਵੀ ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਇੱਥੇ ਆਓ, ਮਾਤਾ ਦੇ ਮੱਥਾ ਦਰਸ਼ਨ ਕਰਨ ਤੋਂ ਬਾਅਦ ਇੱਥੇ ਸੇਵਾ ਵੀ ਕਰਕੇ ਜਾਓ।
ਹੂੰ ਮੇਰੇ ਖਿਆਲ ਜਿਹੜਾ ਹਾਂ ਹਾਂਜੀ।
ਅਸੀਂ ਇਹ ਨਹੀਂ ਕਹਿ ਇਹ ਨਹੀਂ ਕਹਿੰਦੇ ਵੀ ਪੈਸੇ ਹੀ ਦੇ ਸੇਵਾ ਹੋ ਜਾਵੇ। ਇਹ ਨਹੀਂ ਕਹਿੰਦੇ ਚਾਰਾ ਦੇ ਜੋ, ਕੋਈ ਕੋਈ ਆਪਣਾ ਤੂੜੀ ਦੇ ਜੋ, ਕੋਈ ਕੁਝ ਵੀ ਦੇ ਜੋ, ਕਿਸੇ ਕਿਸਮ ਦੀ ਵੀ ਸੇਵਾ ਦੇ, ਆਪਣਾ ਕੋਈ ਵੀ ਸੇਵਾ ਦੇਣੀ ਹੈ, ਉਹ ਕਮੇਟੀ ਕੋਲੋਂ ਪਰਚੀ ਵੀ ਲੈ ਸਕਦਾ।
ਹੂੰ ਹੂੰ ਅੱਛਾ, ਪਰਚੀ ਵੀ ਕੱਟਦੇ ਹੋ, ਪੂਰਾ ਰਿਕਾਰਡ ਰੱਖਿਆ ਜਾਂਦਾ ਉਹਦਾ ਹਨਾ?
ਹਾਂਜੀ, ਪੂਰਾ ਰਿਕਾਰਡ ਰੱਖਿਆ ਜਾਂਦਾ ਜੀ।
ਹੂੰ
ਐਦਾਂ ਨਹੀਂ ਹੈ ਕਿ ਵੀ ਹਾਂ ਆਪਣੇ ਐਵੇਂ ਕੱਚੇ ਪੈਸਿਆਂ ਦੇ ਉਹ ਕਰਕੇ ਦੇ ਦਿੰਦੇ ਆ।
ਹੂੰ
ਪ੍ਰੋਪਰ ਉਰੇ ਰਿਕਾਰਡ ਮਿਲੂਗਾ ਜੀ, ਜਦੋਂ ਮਰਜ਼ੀ, ਜਿ- ਜਿੱਥੇ ਮਰਜ਼ੀ, ਜਿਹੜੇ ਰਿਕਾਰਡ ਤੁਸੀਂ ਕਹੋਗੇ ਉਹ ਰਿਕਾਰਡ ਮਿਲੇਗਾ ਜੀ ਤੁਹਾਨੂੰ।
ਮੇਰੇ ਖਿਆਲ।